ਪਿੰਡ ਬਚਾਓ ਪੰਜਾਬ ਬਚਾਓ ਇਹ ਜੋ ਮੰਚ ਹੈ ਇਹਦੇ ਬਹੁਤ ਹੀ ਕਰਮਯੋਗੀ ਤੇ ਸਮਝੇ ਹੋਏ ਸੱਜਣ ਮੌਜੂਦ ਨੇ ਪ੍ਰੇਰਣਾ ਕੋਈ ਨਹੀਂ ਉਪਦੇਸ਼ ਕੋਈ ਨਹੀਂ ਇਹ ਹੀ ਇੱਕ ਬੇਨਤੀ ਸਮਝੀ ਹੈ ਕਿ ਜਿਹੜਾ ਪਿੰਡ ਬਚਾਓ ਪੰਜਾਬ ਬਚਾਓ ਇਹ ਮੰਚ ਹੈ ਇਹਨੇ ਜੋ ਆਪਣੇ ਬੀਤੇ ਵਿੱਚ ਕੀਤਾ ਉਹਦੀ ਨਿਰੰਤਰਤਾ ਸਾਨੂੰ ਬਣਾ ਕੇ ਰੱਖਣੀ ਪੈਗੀ ਖਾਸ ਤੌਰ ਤੇ ਜਿਵੇਂ ਸਰਬਸੰਪਤੀ ਜਿਹੜੀਆਂ ਚੋਣਾ ਹੁੰਦੀਆਂ ਨੇ ਉਹਨਾਂ ਲੋਕਾਂ ਨੂੰ ਉਤਸ਼ਾਹਤ ਕਰਨਾ ਉਹਨਾਂ ਨੂੰ ਮਾਨਤਾ ਦੇਣਾ ਜਾਂ ਉਹਨਾਂ ਨੂੰ ਕਈਏ ਕੇ ਰੋਲ ਮਾਡਲ ਦੇ ਤੌਰ ਤੇ ਪੇਸ਼ ਕਰਨਾ ਦੂਸਰੀ ਗੱਲ ਇਹਦੇ ਨਾਲ ਜੁੜਦੀ ਮੈਨੂੰ ਇੱਕ ਲੁਧਿਆਣੇ ਤੋਂ ਚੰਡੀਗੜ੍ਹ ਰੋਡ ਤੇ ਕੁਝ ਪਿੰਡਾਂ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਉਹ ਸੀ ਇੱਕ ਪ੍ਰੋਜੈਕਟ ਜਿਹਦੇ ਵਿੱਚ ਆਰ ਆਰ ਏ ਕਰਨੀ ਰੇਪਰ ਰੂਰਲ ਅਪ੍ਰੀਜ਼ਲ ਐਕਸਰਸਾਈਜ਼ ਹੁੰਦੀ ਹੈ ਉਸ ਰੋਡ ਤੇ ਇੱਕ ਪਿੰਡ ਦਾ ਮੈਂ ਜ਼ਿਕਰ ਕਰਾਂਗਾ ਜਿਹੜਾ ਬਿਲਕੁਲ ਅੱਡੇ ਦੇ ਉੱਤੇ بڑا ਨਾਮਵਰ ਅੱਗਾ ਉਥੋਂ ਦੀ ਪੰਚਾਇਤ ਉਥੋਂ ਦੇ ਗੁਰਦੁਆਰੇ ਦੇ ਪ੍ਰਬੰਧਕ ਪਤਵੰਤੇ ਸੱਜਣਾ ਨਾਲ ਸਾਰਿਆਂ ਨਾਲ ਬੈਠ ਕੇ ਗੱਲ ਕਰਨ ਦਾ ਮੌਕਾ ਮਿਲਿਆ ਜਦੋਂ ਉਹਦੇ ਵਿੱਚੋਂ ਇਹ ਗੱਲ ਲੱਭਣੀ ਚਾਹੀ ਕਿ ਇਸ ਪਿੰਡ ਦਾ ਇੱਥੋਂ ਦੇ ਲੋਕਾਂ ਦਾ ਸ਼ਰਾਬ ਦੇ ਪ੍ਰਤੀ ਕੀ ਰੁਝਾਨਾ ਹੈ ਨਸ਼ਿਆਂ ਪ੍ਰਤੀ ਕੀ ਰੁਝਾਨਾ ਹੈ ਜਾਂ ਉਥੋਂ ਦੀ ਕੀ ਸਥਿਤੀ ਹੈ ਤੇ ਮੇਰੀ ਉਹਨਾਂ ਨੂੰ ਕੋਟਾਨ ਕੋਟ ਪ੍ਰਣਾਮ ਹੋਈ ਲੱਖ ਲੱਖ ਪ੍ਰਣਾਮ ਹੋਇਆ ਉਹਨਾਂ ਨੂੰ ਉਹ ਕਹਿੰਦੇ ਜੀ ਸਾਡੇ ਤੇ ਬਹੁਤ ਪਹਿਲਾਂ ਸਰ ਤੋਂ ਪਹਿਲਾਂ ਜਿਹੜੇ ਸਰਪੰਚ ਸਨ ਪੰਚਾਇਤਾਂ ਸਨ ਉਹਨਾਂ ਨੇ ਮਤਾ ਪਾਇਆ ਹੋਇਆ ਕਿ ਸਾਡੇ ਏਡੇ ਵੱਡੇ ਪਿੰਡ ਵਿੱਚ ਏਡੇ ਮਸ਼ਹੂਰ ਇਸ ਕਸਬੇ ਦੇ ਅੱਡੇ ਵਿੱਚ ਨਾ ਤੇ ਸ਼ਰਾਬ ਦਾ ਠੇਕਾ ਖੁੱਲ ਸਕਦਾ ਹੈ ਤੇ ਨਾ ਹੀ ਪੁਲਿਸ ਦਾ ਥਾਣਾ ਖੁੱਲ ਸਕਦਾ ਹੈ ਨਾ ਚੌਂਕੀ ਪੈ ਸਕਦੀ ਹੈ ਕਹਿੰਦੇ ਅੱਜ ਤੱਕ ਪੁਲਿਸ ਵਾਲਿਆਂ ਨੇ अनेਕਾਂ ਵਾਰ ਜ਼ਿਕਰ ਕੀਤਾ ਹੈ ਕਿ ਸਾਡੇ ਇੱਥੇ ਚੌਂਕੀ ਖੁੱਲ ਜਾ ਥਾਣਾ ਖੁੱਲ ਜਾ ਪਰ ਸਾਡੀ ਪੰਚਾਇਤ ਨੇ ਕਦੀ ਆਗਿਆ ਨਹੀਂ ਦਿੱਤੀ ਸੋ ਇਹੋ ਜਿਹੀਆਂ ਇਹੋ ਜਿਹੀਆਂ ਪੰਚਾਇਤਾਂ ਨੇ ਉਹ ਸਾਡੀਆਂ ਇੱਕ ਰੋਲ ਮਾਡਲ ਹੈ ਸਾਨੂੰ ਉਹਨਾਂ ਕੋਲੋਂ ਕੁਝ ਸਿੱਖਣਾ ਚਾਹੀਦਾ ਹੈ ਇਵੇਂ ਇੱਕ ਹੋਰ ਪਿੰਡ ਵਿੱਚ ਜਾਣ ਦਾ ਮੌਕਾ ਮਿਲਿਆ। ਉਹਨਾਂ ਨਾਲ ਜਦੋਂ ਗੱਲ ਕੀਤੀ ਸ਼ਰਾਬ ਦੀ ਸਥਿਤੀ ਸਮਝਣ ਲਈ ਨਸ਼ੇ ਦੀ ਸਥਿਤੀ ਸਮਝਣ ਦੀ ਤੇ ਉਸ ਵੇਲੇ ਸਰਪੰਚ ਸਾਹਿਬ ਨੇ ਮਤਾ ਪਾ ਕੇ ਦੱਸਦਾ ਵੀ ਆ ਜੀ ਸਾਡੇ ਆ ਦੇਖੋ ਮੇਰੇ ਲੈਟਰ ਪੈਡ ਤੇ ਮਤਾ ਪਿਆ ਹੋਇਆ ਹੈ ਕਿ ਸਾਡੇ ਪਿੰਡ ਦੇ ਵਿੱਚ ਜੇ ਕੋਈ ਸਿਗਰਟ ਬੀੜੀ ਵੇਚੇਗਾ ਜਾਂ ਕੋਈ ਨਸ਼ਾ ਵੇਚੇਗਾ ਉਹਦੀ ਜਿਹੜੀ ਦੁਕਾਨ ਹੈ ਐਨੇ ਦਿਨ ਲਈ ਬੰਦ ਰਹੇਗੀ। ਉਸ ਤੋਂ ਬਾਅਦ ਸਾਡੀ ਪੰਚਾਇਤ ਉਹਨੂੰ ਸਸਪੈਂਡ ਕਰੇਗੀ ਜੇ ਉਹ ਨਹੀਂ ਸਮਝਦਾ। ਜੇ ਨਹੀਂ ਸਮਝਦਾ ਸੀ ਉਹਨੂੰ ਜੁਰਮਾਨਾ ਕਰਾਂਗੇ ਤੇ ਫਿਰ ਉਹਨੂੰ ਉਹਤੇ ਪਿਨਿਸ਼ਮੈਂਟ ਵਾਸਤੇ ਵੀ ਅਸੀਂ ਪੁਲਿਸ ਕਾਰਵਾਈ ਕਰਾਂਗੇ ਸੋ ਇਹੋ ਜੀਆਂ ਸਿਆਣੀਆਂ ਪੰਚਾਇਤਾਂ ਇੱਕ ਜਿਹੜਾ ਹੈਗਾ ਜੋਧੇਵਾਲ ਬਸਤੀ ਰੋਡ ਤੇ ਮੇਨੂੰ ਪਿੰਡ ਵਿੱਚ ਜਾਣ ਦਾ ਮੌਕਾ ਮਿਲਿਆ ਜਿਵੇਂ ਅਸੀਂ ਐਂਟਰ ਕੀਤੇ ਤੇ ਉਹ ਪਤਵੰਤੇ ਸੱਜਣ ਇੱਕ ਦਰਖਤ ਥੱਲੇ ਬੈਠੇ ਸੀ ਉਹ ਮੈਨੂੰ ਕਹਿੰਦੇ ਆ ਤੁਹਾਡੇ ਨਾਲ ਜਿਹੜੀ ਬੀਬੀ ਹੈ ਨਾ ਕਰਮਚਾਰੀ ਇਹਨੂੰ ਕਹੋ ਵੀ ਉਹ ਸਾਡੇ ਚੌਂਕ ਵਿੱਚ ਸ਼ਾਮ ਨੂੰ 5 ਵਜੇ ਨਾ ਸਿਰਫ 15 ਮਿੰਟ ਕੱਲੀ ਖੜ ਕੇ ਦਿਖਾ ਦੇ ਪਰਸ ਆਪਣਾ ਕੋਲ ਰੱਖੇ ਮੈਂ ਕਿ ਕਾਰਨ ਕੀ ਹੈ ਕਹਿੰਦੇ ਜੀ ਇੱਥੇ ਸ਼ਰਿਆਮ ਚਿੱਟਾ ਵਿਕਦਾ ਉਹ ਕਿਸੇ ਨੂੰ ਬਖਸ਼ ਦੇਣੀ ਤੇ 15 ਮਿੰਟ ਵਿੱਚ ਤੁਹਾਡੇ ਇਹ ਬੀਬੀ ਕੋਲੋਂ ਪਰਸ ਖੋ ਕੇ ਨਾ ਲੈ ਜਾਓਗੇ ਤਾਂ ਗੱਲ ਕਰ ਮੈਂ ਕਿ ਤੁਸੀਂ ਪੰਚਾਇਤ ਹੋਂ ਤੁਹਾਡੀ ਕੀ ਜ਼ਿੰਮੇਵਾਰੀ ਹੈ ਕਹਿੰਦੇ ਸਾਡੀਆਂ ਇੱਥੇ ਦੇ 12 ਪੰਚਾਇਤਾਂ ਬਣੀਆਂ ਹੋਈਆਂ ਤੇ 12 ਪੰਚਾਇਤਾਂ ਨੇ ਤੇ ਸੱਤ ਠੇਕੇ ਖੁੱਲੇ ਹੋਏ ਨੇ ਤੇ ਦੋ ਸਾਡੇ ਇੱਥੇ ਆਲੇ-ਦੋਲੇ ਚੌਕੀਆਂ ਨੇ ਪੁਲਿਸ ਦੀਆਂ ਤੇ ਸਾਡੀ ਇੱਥੇ ਪੰਚਾਇਤਾਂ ਦੀ ਕੋਈ ਭੂਮਿਕਾ ਨਹੀਂ ਜੋ ਪੁਲਿਸ ਚਾਹੁੰਦੀ ਹੈ ਉਹ ਹੁੰਦਾ ਸੋ ਮੈਂ ਉਹ ਕੰਪੈਰੀਜ਼ਨ ਕਰ ਰਿਹਾ ਵੀ ਇੱਕ ਪਾਸੇ ਉਹ ਪੰਚਾਇਤ ਹੈ ਜਿਹੜੀ ਕਹਿੰਦੀ ਵੀ ਨਾ ਅਸੀਂ ਪੁਲਿਸ ਚੌਕੀ ਖੁੱਲਣ ਦਿੰਨੇ ਆ ਨਾ ਅਸੀਂ ਇੱਥੇ ਠੇਕਾ ਖੁੱਲਣ ਦਿੰਨੇ ਆ ਦੂਜੀ ਇਹ ਹੈ ਉਹ ਕਹਿੰਦੀ ਵੀ ਸਾਡੇ ਚੌਕ 'ਚ 15 ਮਿੰਟਾ ਬੀਬੀ ਨੂੰ ਖੜੀ ਕਰਕੇ ਦੇਖੋ ਤੇ ਪਰਸ ਖੋ ਕੇ ਲਜਣਗੇ ਤੇ ਉੱਥੇ ਉਹਨਾਂ ਦੇ ਅੱਡੇ ਦੇ ਵਿੱਚ ਸੱਤ ਠੇਕੇ ਖੁੱਲੇ ਹੋਏ ਨੇ ਉਹ ਸੜਕ ਦੇ ਉੱਤੇ ਤੇ ਉਹ ਕਹਿੰਦੇ ਵੀ ਸਾਡੇ ਇਹ ਜਿਹੜੇ ਥਾਣੇ ਵਾਲੇ ਨੇ ਉਹਨਾਂ ਦੀ ਨੱਕ ਹਿੱਟ ਸਭ ਕੁਝ ਹੋ ਰਿਹਾ ਸੋ ਲੋੜ ਇਹ ਆ ਕਿ ਸਾਡੀਆਂ ਜਿਹੜੀਆਂ ਪੰਚਾਇਤਾਂ ਉਹ ਆਪਣੀ ਭੂਮਿਕਾ ਨੂੰ ਪਛਾਣਨ ਤੇ ਅੱਗੇ ਤੁਰਨ ਤੇ ਉਹਦੇ ਲਈ ਸਾਡਾ ਜਿਹੜਾ ਇਹ ਪਿੰਡ ਬਚਾਓ ਪੰਜਾਬ ਬਚਾਓ ਮੋਰਚਾ ਹੈ ਇਹਨੂੰ ਲੱਗਦਾ ਹੈ ਕਿ ਸਾਖਰਤਾ ਵਾਸਤੇ ਜਿਹੜਾ ਹੈਗਾ ਡੋਰ ਟੂ ਡੋਰ ਜਾ ਕੇ ਜਿਹੜੀ ਚੇਤਨਾ ਉਹ ਪੈਦਾ ਕਰਨੀ ਹੀ ਪੈਗੀ ਹਾਲਾਂਕਿ ਡਿਊਟੀ ਤੇ ਉਹਨਾਂ ਦੀ ਹੈ ਸਾਰੀ ਪੰਚਾਇਤਾਂ ਦੀ ਸਰਪੰਚਾਂ ਦੀ ਪੰਚਾਇਤਾਂ ਦੀ ਕਿ ਉਹਨਾਂ ਨੇ ਸਭ ਕੁਝ ਕਰਨਾ ਹੈ ਪਰ ਜਿਹੜੀ ਗੁਰੂ ਨਾਨਕ ਸਾਹਿਬ ਨੇ ਇੱਕ ਸਾਨੂੰ ਮਾਰਗ ਦਿੱਤਾ ਹੈ ਨਾ ਜਦੋਂ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਗਈਏ ਉਹ ਰੋਲ ਸਾਨੂੰ ਉਹ ਭੂਮਿਕਾ ਨਿਭਾਉਣੀ ਪੈਗੀ ਖਿਮਾ ਦਾ ਜਾਚਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ